Punjab ਪੁਲਿਸ ਦਾ ਬੁੱਚੜਪੁਣਾ, Punjab ਪੁਲਿਸ ਦੇ ਅਧਿਕਾਰੀਆਂ ਵੱਲੋਂ ਬੇਰਹਿਮੀ ਦੇ ਨਾਲ ਕੁੱਟਣਾ, ਤਸ਼ੱਦਦ ਕਰਨਾ, ਕਿਹੜੇ ਦੇਸ਼ ਦੀ ਪੁਲਿਸ ਅਜਿਹਾ ਕਰਦੀ ਹੈ? ਇਹਨਾਂ ਪੁਲਿਸ ਅਧਿਕਾਰੀਆਂ ਨੂੰ ਕਿਸ ਨੇ ਕਿਹਾ ਕਿ ਸੰਦੀਪ ਸਿੰਘ ਨੂੰ ਕੁੱਟ-ਕੁੱਟ ਕੇ ਉਹਦੇ ਹੋਸ਼ ਹਵਾਸ ਹੀ ਗਵਾ ਦਿਓ? ਇਵਨ ਦੋ ਉਹਦੇ ਪ੍ਰਾਈਵੇਟ ਅੰਗ ਤੇ ਵੀ ਸੱਟਾਂ ਮਾਰੀਆਂ ਗਈਆਂ, ਉਸ ਦੇ ਕੇਸਾਂ ਤੋਂ ਫੜ-ਫੜ ਕੇ ਉਸ ਨੂੰ ਦੀਵਾਰ ਦੇ ਨਾਲ ਉਹਦਾ ਸਿਰ ਮਾਰਿਆ ਗਿਆ। ਉਸ ਤੋਂ ਬਾਅਦ ਉਹਦੇ ਮੂੰਹ ਦੇ ਵਿੱਚ ਕਪੜਾ ਪਾਇਆ ਗਿਆ ਤੇ ਲਗਾਤਾਰ ਜਾਨਵਰਾਂ ਦੀ ਤਰ੍ਹਾਂ ਕੁੱਟਿਆ Punjab ਪੁਲਿਸ ਦੇ ਅਧਿਕਾਰੀਆਂ ਨੇ ਪਟਿਆਲਾ ਦੀ ਜੇਲ੍ਹ ਦੇ ਵਿੱਚ। Punjab ਦੇ ਵਿੱਚ ਹਾਹਾਕਾਰ ਮਚੀ ਹੋਈ ਹੈ ਕਿ ਅਜਿਹਾ Punjab ਪੁਲਿਸ ਦੇ ਅਧਿਕਾਰੀਆਂ ਵੱਲੋਂ ਬੁੱਚੜਪੁਣਾ ਕਿਉਂ ਕੀਤਾ ਗਿਆ। Punjab ਦੇ ਲੋਕ ਜਿੱਥੇ-ਜਿੱਥੇ ਵੀ ਦੁਨੀਆ ਭਰ ਦੇ ਵਿੱਚ ਪੰਜਾਬੀ ਬੈਠੇ ਨੇ, ਕੌਮ ਬੈਠੀ ਹੈ, ਉਹ ਕਹਿੰਦੀ ਹੈ ਕਿ ਇਹਨਾਂ ਪੁਲਿਸ ਅਧਿਕਾਰੀਆਂ ਨੂੰ ਜਿਨ੍ਹਾਂ ਨੇ ਬਰੂਟੈਲਿਟੀ ਕੀਤੀ ਹੈ ਸੰਦੀਪ ਸਿੰਘ ਸਨੀ ਦੇ ਨਾਲ, ਜਿਨ੍ਹਾਂ ਨੇ ਫਿਜ਼ੀਕਲ ਟੌਰਚਰ ਕੀਤਾ ਹੈ, ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ, ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੀ ਰਿਪੋਰਟ ਆਈ ਹੈ, ਉਸ ਰਿਪੋਰਟ ਦੇ ਵਿੱਚ ਬੜੇ ਵੱਡੇ ਖੁਲਾਸੇ ਹੋਏ ਨੇ ਕਿ ਕਿਸ ਤਰ੍ਹਾਂ ਫਿਜ਼ੀਕਲੀ ਟੌਰਚਰ ਕੀਤਾ ਗਿਆ, ਤਸੀਹੇ ਦਿੱਤੇ ਗਏ ਅਤੇ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਬੇਰਹਿਮੀ ਦੇ ਨਾਲ। ਸੰਦੀਪ ਸਿੰਘ ਸਨੀ ਦੇ ਵੈਸੇ ਤਾਂ ਹੌਸਲੇ ਬੁਲੰਦ ਨੇ। ਸੰਦੀਪ ਸਿੰਘ ਸਨੀ ਤੇ ਮੁਕੱਦਮਾ ਦਰਜ ਹੈ ਕਿਉਂਕਿ ਇਹਨਾਂ ਨੇ 2022 ਦੇ ਵਿੱਚ ਸੁਧੀਰ ਸੂਰੀ ਨੂੰ ਗੋਲੀ ਮਾਰ ਕੇ ਕਤਲ ਕਰ ਦਿੱਤਾ ਸੀ, ਕਿਉਂਕਿ ਸੁਧੀਰ ਸੂਰੀ ਵੀ Punjab ਦੇ ਵਿੱਚ ਹਿੰਦੂਆਂ ਨੂੰ ਭੜਕਾਉਂਦਾ ਸੀ, ਸਿੱਖਾਂ ਦੇ ਪ੍ਰਤੀ, ਹੋਰ ਮਜ਼ਹਬਾਂ ਦੇ ਪ੍ਰਤੀ। ਲੇਕਿਨ ਜੋ ਕੁਝ ਵੀ ਕੀਤਾ ਉਸ ਦੀ ਨਿੰਦਾ ਕੌਮ ਨੇ ਨਹੀਂ ਕੀਤੀ, ਸਗੋਂ ਕੌਮ ਸੰਦੀਪ ਸਿੰਘ ਸਨੀ ਅਤੇ ਉਸ ਦੇ ਪਰਿਵਾਰ ਦੇ ਨਾਲ ਇਨ ਬਿਨ ਖੜੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਥਾਪੜਾ ਹੈ ਸੰਦੀਪ ਸਿੰਘ ਨੂੰ, ਸੰਦੀਪ ਸਿੰਘ ਦੇ ਪਰਿਵਾਰ ਨੂੰ ਅਤੇ ਐਡਵੋਕੇਟ ਘੁੰਮਣ ਨੂੰ, ਜਿਨ੍ਹਾਂ ਵੱਲੋਂ ਸਾਰੇ ਨਾਮ ਵੀ ਨੋਟ ਕਰ ਲਏ ਗਏ ਨੇ, ਕਿਉਂਕਿ ਸੰਦੀਪ ਸਿੰਘ ਸਨੀ ਦੇ ਬ੍ਰਦਰ ਨੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਤੇ ਇੱਕ ਇੱਕ ਦਾ ਨਾਮ ਦੱਸਿਆ ਕਿਹਨੇ ਕਿੱਥੇ ਸੱਟਾਂ ਮਾਰੀਆਂ। ਜੇਕਰ ਸਨੀ ਨੇ ਗਲਤੀ ਕੀਤੀ ਹੈ, ਉਸ ਦੀ ਸਜ਼ਾ ਉਸ ਨੂੰ ਮਿਲਣੀ ਚਾਹੀਦੀ ਹੈ। ਸਜ਼ਾ ਜਿਹੜੀ ਹੈ ਉਹਨੂੰ ਜ਼ਰੂਰ ਮਿਲਣੀ ਚਾਹੀਦੀ ਹੈ, ਕਾਨੂੰਨ ਸਜ਼ਾ ਦੇਵੇਗਾ। ਲੇਕਿਨ ਇਸ ਤਰ੍ਹਾਂ ਇਹਨਾਂ ਕਰੂਅਲ ਤਰੀਕੇ ਦੇ ਨਾਲ, ਇਹਨਾਂ ਬੈਡ ਤਰੀਕੇ ਦੇ ਨਾਲ ਜਿਹੜਾ ਹੈ ਫਿਜ਼ੀਕਲ ਟੌਰਚਰ ਕਰਨਾ ਕਿਤੇ ਨਾ ਕਿਤੇ ਬੁੱਚੜਪੁਣੇ ਦੀ ਨਿਸ਼ਾਨੀ ਦਿਖਾਉਂਦਾ ਹੈ Punjab ਪੁਲਿਸ ਦੇ ਅਧਿਕਾਰੀਆਂ ਦੀ, ਜਿਨ੍ਹਾਂ ਵੱਲੋਂ ਕੁੱਟਮਾਰ ਕੀਤੀ ਗਈ ਪਟਿਆਲਾ ਦੀ ਜੇਲ੍ਹ ਦੇ ਵਿੱਚ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੱਜ ਦਾ ਥਾਪੜਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਥਾਪੜਾ, ਵਿਰਸਾ ਸਿੰਘ ਵਲਟੋਹਾ ਦਾ ਥਾਪੜਾ, ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦਾ ਥਾਪੜਾ ਕਿ ਕੌਮ ਤੁਹਾਡੇ ਨਾਲ ਹੈ। ਜਿੱਥੇ ਜਿੱਥੇ ਵੀ ਦੁਨੀਆ ਭਰ ਤੇ ਪੰਜਾਬੀ ਬੈਠੇ ਨੇ, Punjab ਪੁਲਿਸ ਅਤੇ ਜਿਹੜੇ ਅਧਿਕਾਰੀਆਂ ਜਾਂ ਮੁਲਾਜ਼ਮਾਂ ਵੱਲੋਂ ਕੁੱਟਮਾਰ ਕੀਤੀ ਗਈ ਹੈ, ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਕੀ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ ਉਸ ਨੂੰ ਸਜ਼ਾ ਮਿਲੇਗੀ? ਤੇ ਦੂਸਰੇ ਪਾਸੇ ਜਿਹੜੇ ਸਾਬਕਾ ASI ਦੀ ਮੌਤ ਹੋਈ ਹੈ, ਸੂਬਾ ਸਿੰਘ, ਨਾ ਤਾਂ ਗ੍ਰੰਥੀ ਸਾਹਿਬਾਨ ਨੇ ਉਹਨਾਂ ਦੀ ਅਰਦਾਸ ਕੀਤੀ, ਨਾ ਉਹਨਾਂ ਦੇ ਪਿੰਡ ਵਾਲਿਆਂ ਨੇ ਕੋਈ ਦੁੱਖ ਅਫਸੋਸ ਕੀਤਾ ਅਤੇ ਨਾ ਹੀ ਸੂਬਾ ਸਿੰਘ ਦੇ ਪਰਿਵਾਰ ਵੱਲੋਂ ਉਹ ਲਾਸ਼ ਆਪਣੇ ਘਰ ਦੇ ਵਿੱਚ ਜਿਹੜੀ ਹੈ ਰੱਖਣ ਦਿੱਤੀ ਗਈ। ਯਾਨੀ ਕਿ ਜਿਹੜੇ ਕੌਮ ਦੇ ਵਿਰੁੱਧ ਚੱਲਦੇ ਨੇ, ਜਿਹੜੇ ਕੌਮ ਦੀ ਨਸਲਕੁਸ਼ੀ ਕਰਦੇ ਨੇ, ਉਹਨਾਂ ਦਾ ਹਾਲ ਇਸ ਤਰ੍ਹਾਂ ਹੁੰਦਾ ਹੈ ਕਿ ਉਹਨਾਂ ਦੇ ਘਰ ਵਾਲੇ ਵੀ ਉਹਨਾਂ ਨੂੰ ਜਿਹੜਾ ਹੈ ਉਹਨਾਂ ਦੀ ਲਾਸ਼ ਨੂੰ ਰੱਖਣ ਨਹੀਂ ਦਿੱਤਾ। ਸੂਬਾ ਸਿੰਘ ਨੇ ਜੋ ਵੀ ਕੀਤਾ, ਸੂਬਾ ਸਿੰਘ ਨੇ ਜੋ ਵੀ ਕਮਾਇਆ, ਸਾਰੇ ਫੇਕ ਇਨਕਾਊਂਟਰ ਕੀਤੇ, ਜਾਅਲੀ ਇਨਕਾਊਂਟਰ ਕੀਤੇ ਗਏ ਅਤੇ ਕਈ Punjab ਦੇ ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਉਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ, ਪਰਿਵਾਰਾਂ ਦੇ ਪਰਿਵਾਰ ਖਤਮ ਕੀਤੇ ਗਏ। ਇਵਨ ਦੋ ਟੀਕਾ ਟਿੱਪਣੀ ਕੀਤੀ ਗਈ ਸੰਤਾਂ ਤੇ, ਗੁਰੂ ਸਾਹਿਬਾਨਾਂ ਤੇ ਕਿ ਤੁਹਾਡੇ ਗੁਰੂ ਸਾਹਿਬਾਨ ਹੈਗੇ ਨੇ ਤਾਂ ਉਹ ਤੁਹਾਡੇ ਉੱਤੇ ਤਰਸ ਕਿਉਂ ਨਹੀਂ ਕਰਦੇ, ਉਹਨਾਂ ਦੀ ਹਿੰਮਤ ਕਿਉਂ ਨਹੀਂ ਪੈਂਦੀ ਕਿ ਤੁਹਾਨੂੰ ਮੇਰੇ ਕੋਲੋਂ ਬਚਾ ਲਵੇ। ਇਸ ਤਰ੍ਹਾਂ ਦੀਆਂ ਟੀਕਾ ਟਿੱਪਣੀਆਂ ਸੂਬਾ ਸਿੰਘ ਵੱਲੋਂ ਕੀਤੀਆਂ ਗਈਆਂ ਸੀ। ਵੱਖ-ਵੱਖ ਸੋਸ਼ਲ ਮੀਡੀਆ ਤੇ ਇਹ ਗੱਲਾਂ ਕਹੀਆਂ ਜਾ ਰਹੀਆਂ ਨੇ। ਲੇਕਿਨ ਜੋ ਕੁਝ ਸੂਬਾ ਸਿੰਘ ਦੇ ਨਾਲ ਹੋਇਆ, ਨਾ ਤਾਂ ਉਹਦੇ ਪਿੰਡ ਵਾਲਿਆਂ ਨੂੰ ਅਫਸੋਸ, ਨਾ ਉਹਦੇ ਘਰ ਵਾਲਿਆਂ ਨੂੰ ਅਫਸੋਸ, ਨਾ ਹੀ ਗ੍ਰੰਥੀ ਸਾਹਿਬਾਨ ਹੋਰਾਂ ਨੇ ਉਹਦੀ ਅਰਦਾਸ ਕੀਤੀ। ਹੁਣ ਸੂਬਾ ਸਿੰਘ ਨੂੰ ਛੱਡ ਕੇ ਹੁਣ ਕੇਸ, ਹੁਣ ਕਾਨੂੰਨੀ ਜੰਗ ਲੜੀ ਜਾਵੇਗੀ ਉਹਨਾਂ Punjab ਪੁਲਿਸ, ਉਹਨਾਂ ਜੇਲ੍ਹ ਅਧਿਕਾਰੀਆਂ ਦੀ ਜੋ ਪਟਿਆਲਾ ਦੀ ਜੇਲ੍ਹ ਤੋਂ ਬਿਲੋਂਗ ਕਰਦੇ ਨੇ, ਜਿਨ੍ਹਾਂ ਦੇ ਨਾਮ Sandeep Singh Sunny ਨੇ ਆਪਣੇ ਭਰਾ ਨੂੰ ਦਿੱਤੇ ਨੇ, ਉਹਨਾਂ ਦੇ ਭਰਾ ਨੇ ਜਿਹੜੇ ਦੇ ਦਿੱਤੇ ਨੇ ਐਡਵੋਕੇਟ ਘੁੰਮਣ ਸਾਹਿਬ ਹੋਣਾਂ ਨੂੰ। ਤੇ ਦੂਸਰੇ ਪਾਸੇ ਅਸੀਂ ਗੱਲ ਕਰਦੇ ਹਾਂ ਪ੍ਰਵਾਸੀਆਂ ਦੀ, ਹਰਵੀਰ ਸਿੰਘ ਦੇ ਕਤਲ ਨੂੰ ਲੈ ਕੇ। ਇੱਕ ਪਾਸੇ ਜਿੱਥੇ Punjab ਦੇ ਵਿੱਚ ਹਰਵੀਰ ਸਿੰਘ ਦੇ ਕਤਲ ਨੂੰ ਲੈ ਕੇ ਹਾਹਾਕਾਰ ਮਚੀ ਹੋਈ ਹੈ ਤੇ ਕੁਝ ਕਿਸਾਨਾਂ ਵੱਲੋਂ ਸਮਰਥਨ ਕੀਤਾ ਜਾ ਰਿਹਾ ਹੈ ਪ੍ਰਵਾਸੀਆਂ ਦਾ ਕਿ ਖਾਸ ਕਰਕੇ ਬਲਵੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ, ਗੁਰਨਾਮ ਚੜੂਨੀ, ਰੁਲਦੂ ਰਾਮ, ਇਹਨਾਂ ਸਾਰਿਆਂ ਆਗੂਆਂ ਵੱਲੋਂ ਸਪੋਰਟ ਕੀਤੀ ਜਾ ਰਹੀ ਹੈ ਕਿ ਪ੍ਰਵਾਸੀ ਵਿਅਕਤੀਆਂ ਨੂੰ, ਪ੍ਰਵਾਸੀਆਂ ਨੂੰ ਨਹੀਂ Punjab ਦੇ ਵਿੱਚੋਂ ਕੱਢਣ ਦੇਣਾ, ਜਿਹੜੇ ਗਲਤੀਆਂ ਕਰਦੇ ਨੇ ਉਹਨਾਂ ਨੂੰ ਕਾਨੂੰਨ ਸਜ਼ਾ ਆਪਣੇ ਆਪ ਦੇਵੇਗਾ।
ਕਿਸਾਨ ਅਤੇ ਪਿੰਡਾਂ ਦੇ ਵਿੱਚ ਮਤੇ ਪਾਏ ਜਾ ਰਹੇ ਨੇ। ਜੇਕਰ ਪ੍ਰਵਾਸੀ ਰਹਿਣਗੇ ਤਾਂ ਫਿਰ Punjab ਦੇ ਨੌਜਵਾਨ ਜਿਹੜੇ ਬਾਹਰ ਦੇਸ਼ਾਂ ਤੇ ਵਿਦੇਸ਼ਾਂ ਤੇ ਜਾ ਕੇ ਦਿਹਾੜੀਆਂ ਕਰਨਗੇ, ਇੱਥੇ ਵੀ ਦਿਹਾੜੀਆਂ ਕਰਨੀਆਂ ਤੇ ਉੱਥੇ ਵੀ ਦਿਹਾੜੀਆਂ ਕਰਨੀਆਂ। ਇਸ ਕਰਕੇ ਸਾਨੂੰ ਪ੍ਰਵਾਸੀਆਂ ਵਿਰੁੱਧ ਐਕਸ਼ਨ ਲੈਣਾ ਚਾਹੀਦਾ ਹੈ। ਜਿਸ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਦਾ ਬਿਆਨ ਆਇਆ, ਉਹਨਾਂ ਨੇ ਕਿਹਾ ਕਿ ਸੈਸ਼ਨ ਹੋਣ ਜਾ ਰਿਹਾ ਹੈ 26, 27, 28, 29 ਨੂੰ। ਇਸ ਵਿਧਾਨ ਸਭਾ ਦੇ ਸੈਸ਼ਨ ਵਿੱਚ ਪ੍ਰਵਾਸੀਆਂ ਦੇ ਲਈ ਇੱਕ ਮਤਾ ਪਾਉਣਾ ਚਾਹੀਦਾ ਹੈ, ਨਾ ਉਹਨਾਂ ਦੀ ਵੋਟ ਬਣੇ, ਨਾ ਉਹਨਾਂ ਦਾ ਰਾਸ਼ਨ ਕਾਰਡ ਬਣੇ, ਨਾ ਉਹਨਾਂ ਦਾ ਆਧਾਰ ਕਾਰਡ ਬਣੇ। ਇੱਕ ਪਾਸੇ ਸੰਦੀਪ ਸਿੰਘ ਸਨੀ ਨੂੰ ਲੈ ਕੇ ਪੂਰੇ Punjab ਦੇ ਵਿੱਚ ਹਾਹਾਕਾਰ ਮਚੀ ਹੋਈ ਹੈ, ਦੂਸਰੇ ਪਾਸੇ 5 ਸਾਲ ਦੇ ਮਾਸੂਮ ਬੱਚੇ ਦੇ ਹੋਏ ਕਤਲ ਹਰਵੀਰ ਸਿੰਘ ਨੂੰ ਲੈ ਕੇ Punjab ਦੇ ਤਰਥੱਲੀ ਮਚੀ ਹੋਈ ਹੈ। ਯਾਨੀ ਕਿ Punjab ਦੇ ਵਿੱਚ ਅਰਾਜਕਤਾ, Punjab ਦੀ ਸ਼ਾਂਤੀ ਜਿਹੜੀ ਹੈ ਦਿਨ ਬਰ ਦਿਨ ਭੰਗ ਹੁੰਦੀ ਜਾ ਰਹੀ ਹੈ। ਇਸ ਤੇ Punjab ਸਰਕਾਰ ਨੂੰ, ਵੱਖ-ਵੱਖ ਜਥੇਬੰਦੀਆਂ ਨੂੰ ਐਕਸ਼ਨ ਲੈਣਾ ਪਵੇਗਾ।